ਅ, ਜਿਹੜਾ ਇੱਕ ਭਖਦਾ ਮਾਮਲਾ ਸੀ, ਜਿਸ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਜਾਣਕਾਰੀ ਦਿੱਤੀ ਸੀ, ਉਸੇ ਲੜੀ ਦੇ ਵਿੱਚ ਅ, ਜਿਹੜਾ ਚੌਥਾ ਦੋਸ਼ੀ ਆ ਸ਼ਰਨਜੀਤ ਸਿੰਘ ਲਈ ਸੰਨੀ ਸਨ of Baldev Singh ਵਾਸੀ valtoha, ਇਹਨੂੰ ਵੀ ਅੱਜ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ। ਸੋ ਟੋਟਲ ਹੁਣ ਤੱਕ ਇਹ ਇਸ ਮੁਕੱਦਮਾ ਦੇ ਵਿੱਚ, ਜਿਹਦੇ ਵਿੱਚ ਅ, ਇੱਕ ਔਰਤ ਦੀ ਜਿਹੜੀ ਆ ਉਹ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ ਤੇ ਉਹਨੂੰ ਕੁੱਟਮਾਰ ਵੀ ਕੀਤੀ ਗਈ ਸੀ, ਉਸ 'ਚ ਹੁਣ ਤੱਕ ਜਿਹੜੇ ਚਾਰ ਦੋਸ਼ੀ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ ਤੇ ਇਹਨਾਂ ਦੀ ਗ੍ਰਿਫਤਾਰੀ ਕਾਨੂੰਨ ਮੁਤਾਬਕ ਜਿਹੜੀ ਉਹ ਪਾ ਲਈ ਗਈ ਹੈ। ਕੱਲ੍ਹ ਇਹਨਾਂ ਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾਊਗਾ ਰਿਮਾਂਡ ਹਾਸਲ ਕਰਕੇ। ਇਹਦੇ ਵਿੱਚ ਇੱਕ ਪੰਜਵਾਂ ਅਨਨੋਨ ਦੋਸ਼ ਅ, ਜਿਹੜਾ ਦੋਸ਼ੀ ਉਹ ਰਹਿੰਦਾ। ਅ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਹੈ, ਇਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਲਾਵਾ ਕੋਈ ਹੋਰ ਬੰਦਾ ਹੈ ਨਹੀਂ ਸੀ, ਪਰੰਤੂ ਫਿਰ ਵੀ ਇਹਨਾਂ ਦੀ ਜਿਹੜੀ ਮਜ਼ੀਦ ਪੁੱਛਗਿੱਛ ਆ ਉਹ ਰਿਮਾਂਡ ਹਾਸਲ ਕਰਕੇ ਕੀਤੀ ਜਾਊਗੀ ਅਤੇ ਜਿਹੜਾ ਹੱਕੀ ਦੋਸ਼ੀ ਆ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਸੋ ਅ, ਜਦੋਂ ਤੋਂ ਇਹ ਐਫ ਆਈ ਆਰ ਦਰਜ ਆ, ਜਿਹੜੀਆਂ ਮੇਰੀ ਨਿਗਰਾਨੀ ਤਹਿਤ ਜਿਹੜੀਆਂ ਵਿਸ਼ੇਸ਼ ਟੀਮਾਂ ਬਣੀਆਂ ਸੀ, ਉਹਦੇ ਵਿੱਚ ਐਸਐਚਓ khalra ਸ਼੍ਰੀ ਵਿਨੋਦ ਸ਼ਰਮਾ ਤੇ ਐਸਐਚਓ valtoha ਅ, ਸ਼੍ਰੀਮਤੀ ਸੁਨੀਤਾ ਰਾਣੀ, ਇਹਨਾਂ ਨੇ ਆਪਣੀ ਟੀਮ ਨਾਲ ਬਹੁਤ ਹੀ ਮਿਹਨਤ ਤੇ ਲਗਨ ਨਾਲ ਕੰਮ ਕੀਤਾ ਤੇ ਇਹਦਾ ਦੂਸਰੇ ਦਿਨ ਹੀ ਰਿਜ਼ਲਟ ਦੇ ਦਿੱਤਾ। ਇਹਦੇ ਵਿੱਚ ਚਾਰ ਦੇ ਚਾਰ ਦੋਸ਼ੀ ਜਿਹੜੇ ਆ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਨੇ। ਸੋ ਇਹਦੀ ਜਿਹੜੀ ਲੀਗਲ ਪ੍ਰੋਸੀਡਿੰਗ ਚੱਲ ਰਹੀ ਆ, ਮੋਬਾਈਲ ਵੀ ਜਿਹੜਾ ਰਿਕਵਰ ਹੋ ਚੁੱਕਾ ਹੈ। ਇਹਦੇ ਵਿੱਚ ਜਿਹੜੀ ਵੀਡੀਓ ਆ ਉਹਦੀ ਟੈਕਨੀਕਲ ਜਾਂਚ ਕਰਾ ਕੇ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।